ਜੀ ਸਰ, ਅੱਜ ਬੀਜੇਪੀ ਦੀ ਵੱਡੀ ਜਿੱਤ ਪ੍ਰਾਪਤ ਹੋਈ ਦਿੱਲੀ 'ਚ, ਕੀ ਕਹਿਣਾ ਜੀ ਇਹਦੇ ਬਾਰੇ?
ਦਰਅਸਲ ਦੇਸ਼ ਦੇ ਲੋਕ ਜਿਹੜੇ ਹੈ, ਉਹ ਭਾਰਤੀ ਜਨਤਾ ਪਾਰਟੀ ਜੋ ਦੇਸ਼ ਦੀ ਸਰਕਾਰ ਹੈ, ਨਰਿੰਦਰ ਮੋਦੀ ਜੀ ਅਗਵਾਈ 'ਚ ਕੰਮ ਕਰ ਰਹੀ ਹੈ, ਉਹਨਾਂ ਨੇ ਜੋ ਦੇਸ਼ ਲਈ ਕੰਮ ਕੀਤੇ ਆ, ਉਹਨਾਂ ਨੂੰ ਮੁੱਖ ਰੱਖਦੇ ਹੋਇਆਂ ਦਿੱਲੀ ਦੇ ਲੋਕਾਂ ਨੇ ਇਹ ਸੋਚਿਆ ਵੀ ਸਾਡਾ ਜਿਹੜਾ ਦਿੱਲੀ ਦਾ ਅਸਲ ਵਿਕਾਸ ਹੈ, ਉਹ ਅਸੀਂ ਨਰਿੰਦਰ ਮੋਦੀ ਜੀ ਅਗਵਾਈ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਵਾਂਗੇ, ਉਹਦੇ ਨਾਲ ਦਿੱਲੀ ਦਾ ਬਹੁਤ ਜ਼ਿਆਦਾ ਵਿਕਾਸ ਹੋਏਗਾ ਔਰ ਦਿੱਲੀ ਦੇ ਸਾਰੇ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਹੋਵੇਗੀ ਔਰ ਦਿੱਲੀ ਦੇ ਲੋਕ ਇੱਥੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨਗੇ। ਸੋ ਇਸ ਕਰਕੇ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਨੂੰ, ਉਹਨਾਂ ਦੀਆਂ ਨੀਤੀਆਂ ਨੂੰ ਤਿਆਗਦੇ ਹੋਏ, ਉਹਨਾਂ ਦੇ ਝੂਠ ਨੂੰ ਸਮਝ ਕੇ, ਉਹਨਾਂ ਦੀ ਕਰਪਸ਼ਨ ਨੂੰ ਸਮਝ ਕੇ ਦੇ ਦਿੱਲੀ ਦੇ ਲੋਕ, ਇਸ ਕਰਕੇ ਸਭ ਦਿੱਲੀ ਦੇ ਲੋਕਾਂ ਨੇ ਵੱਧ ਚੜ੍ਹ ਕੇ ਜਿਹੜਾ ਹੈ ਉਹ ਸਾਡੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ 'ਚ ਅਸੀਂ ਜਿੱਤੇ ਹਾਂ। ਅਠਤਾਲੀ ਤੋਂ ਵੱਧ ਉਮੀਦਵਾਰ ਸਾਡੇ ਜਿੱਤ ਕੇ ਦਿੱਲੀ 'ਚ ਅਸੀਂ ਪੂਰੀ ਮੈਜੋਰਟੀ ਦੇ ਨਾਲ ਸਰਕਾਰ ਬਣਾਉਣ ਜਾ ਰਹੇ ਹਾਂ।
ਤੇ ਪੰਜਾਬ ਨੂੰ ਸਰ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ, ਪੰਜਾਬ ਨੂੰ ਵੇਖਦੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਨੂੰ ਹੁਣ ਸਿੱਧਾ ਜਿਵੇਂ ਕਹਿੰਦੇ ਹੁੰਦੇ ਵੀ ਸੂਰਜ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ ਹੈ।
ਜੀ।
ਹੁਣ ਦਿੱਲੀ 'ਚ ਬਣੀ ਹੈ, ਹੁਣ ਪੰਜਾਬ 'ਚ ਬਣਨੀ ਹੈ। ਮੋਦੀ ਜੀ ਤਿਆਰ ਬੈਠੇ ਆ, ਪੂਰਾ ਜ਼ੋਰ ਉਰੇ ਲਾ ਦੇਣਾ।
ਜੀ।
ਪੰਜਾਬ ਦੇ ਲੋਕਾਂ ਦਾ ਮਨ ਬਣਦਾ ਜਾ ਰਿਹਾ, ਹਰ ਰੋਜ਼ ਤਬਦੀਲੀ ਹੋ ਰਹੀ ਹੈ।
ਜੀ।
ਪੰਜਾਬ ਦੇ ਅੰਦਰ ਬੀਜੇਪੀ ਗੇਨ ਕਰ ਰਹੀ ਹੈ ਔਰ ਜਦੋਂ ਸਮਾਂ ਆਏਗਾ, ਅਸੀਂ ਇੱਥੇ ਵੀ ਸਰਕਾਰ ਬਣਾਵਾਂਗੇ ਔਰ ਪੰਜਾਬ ਦਾ ਵਿਕਾਸ ਨਰਿੰਦਰ ਮੋਦੀ ਦੀ ਅਗਵਾਈ 'ਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ।
ਠੀਕ।
ਇਹਨਾਂ ਸ਼ਬਦਾਂ ਨਾਲ ਪੰਜਾਬ ਲੋਕਾਂ ਨੂੰ, ਦਿੱਲੀ ਦੇ ਲੋਕਾਂ ਨੂੰ ਅੱਜ ਦੀ ਜਿੱਤ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਚੜ੍ਹਦੀ ਕਲਾ ਦੀ ਕਾਮਨਾ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Thank you. ਹਾਂਜੀ ਸਰ, ਅੱਜ ਜਿੱਤ ਪ੍ਰਾਪਤ ਹੋਈ ਹੈ ਦਿੱਲੀ ਦੇ ਵਿੱਚ, ਕੀ ਕਹਿਣਾ ਜੀ?
ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਝੂਠੀਆਂ ਗਰੰਟੀਆਂ ਸੀ, ਲੋਕਾਂ ਨੇ ਉਹਦੇ ਖਿਲਾਫ ਫਤਵਾ ਦਿੱਤਾ।
ਜੀ।
ਪੰਜਾਬ ਦੇ ਅੰਦਰ ਝੂਠੀਆਂ ਗਰੰਟੀਆਂ, ਉਹ ਜਦੋਂ ਦਿੱਲੀ ਤੱਕ ਉਹ ਲੋਕਾਂ ਤੱਕ ਆਵਾਜ਼ ਪਹੁੰਚੀ, ਲੋਕਾਂ ਨੇ ਅੱਜ ਤੁਹਾਡੇ ਸਾਹਮਣੇ ਮਾਹੌਲ ਜਿਹੜਾ ਬਦਲਤਾ, ਭਾਰਤੀ ਜਨਤਾ ਪਾਰਟੀ ਦੇ ਪੱਖ 'ਚ ਮਾਹੌਲ ਕਰਤਾ।
ਜੀ। ਜੀ।
ਦਿੱਲੀ ਦੇ ਝੁੱਗੀ ਝੌਂਪੜੀ 'ਚ ਰਹਿਣ ਵਾਲੇ ਲੋਕਾਂ ਨੂੰ ਅਰਵਿੰਦ ਕੇਜਰੀਵਾਲ ਨੇ ਦੱਬਿਆ, ਕੁਚਲਿਆ, ਮਾਰਿਆ, ਭਾਵੇਂ ਟੈਕਸ ਦੇ ਰੂਪ ਦੇ ਵਿੱਚ, ਭਾਵੇਂ ਸ਼ਰਾਬ ਮਾਫੀਆ ਦੇ ਜ਼ਰੀਏ, ਭਾਵੇਂ ਟੈਂਕਰ ਮਾਫੀਆ ਦੇ ਜ਼ਰੀਏ, ਭਾਵੇਂ ਕਿਸੇ ਤਰ੍ਹਾਂ ਦੇ ਮਾਫੀਆ ਜ਼ਰੀਏ, ਉਹਨੂੰ ਖਤਮ ਕਰਨ ਦਾ ਕੰਮ ਕੀਤਾ ਅਰਵਿੰਦ ਕੇਜਰੀਵਾਲ ਨੇ। ਅੱਜ ਰੇਹੜੀ ਫੜੀ ਵਾਲਿਆਂ ਨੇ, ਗਰੀਬ ਲੋਕਾਂ ਨੇ, ਬਸਤੀ ਦੇ ਲੋਕਾਂ ਨੇ, ਝੁੱਗੀ ਝੌਂਪੜੀ ਦੇ ਲੋਕਾਂ ਨੇ ਅੱਜ ਵੱਡਾ ਬਹੁਮਤ ਦੇ ਕੇ ਸਪਸ਼ਟ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ। ਮੈਂ ਧੰਨਵਾਦ ਕਰਦਾ ਦਿੱਲੀ ਵਾਸੀ ਦੇ ਲੋਕਾਂ ਦਾ ਔਰ ਪੰਜਾਬ ਦੇ ਲੋਕਾਂ ਦਾ, ਜਿਹੜੇ ਦਿੱਲੀ ਦੇ ਵਿੱਚ ਉਹਨਾਂ ਨੇ ਸਹਿਯੋਗ ਕੀਤਾ, ਫੋਨ ਦੇ ਜ਼ਰੀਏ ਜਾ ਕੇ, ਭਾਵੇਂ ਕਿਸੇ ਵੀ ਤਰ੍ਹਾਂ ਦੇ ਨਾਲ ਉੱਥੇ ਗਏ ਨੇ, ਡਿਊਟੀਆਂ ਨਿਭਾਈਆਂ ਉਹਨਾਂ ਨੇ। ਪੰਜਾਬ ਦੇ ਲੋਕਾਂ ਨੂੰ ਵਧਾਈ ਹੈ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰ ਵਧਾਈ ਹੈ। ਦੇਸ਼ ਦੇ ਤੇਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵਧਾਈ ਹੈ ਇਸ ਗੱਲ ਦੀ। ਜਲਦੀ ਅਸੀਂ ਇਹੀ ਐਕਸ਼ਨ ਲੈ ਕੇ ਅਸੀਂ ਪੰਜਾਬ ਦੇ ਅੰਦਰ ਆ ਰਹੇ ਹਾਂ, ਜਿਸ ਦੇ ਨਾਲ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਬਹੁਤ ਬਹੁਤ ਧੰਨਵਾਦ।
Thank you ਜੀ। ਹਾਂਜੀ ਪ੍ਰਧਾਨ ਜੀ, ਅੱਜ ਜਿੱਤ ਪ੍ਰਾਪਤ ਹੋਈ ਹੈ ਬੀਜੇਪੀ ਦੀ ਦਿੱਲੀ ਦੇ ਵਿੱਚ, ਕੀ ਕਹਿਣਾ ਜੀ?
ਅੱਜ ਦੀ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਦਿੱਲੀ ਨਿਵਾਸੀਆਂ ਨੂੰ ਜਿੱਤ ਦੀ ਮੁਬਾਰਕਬਾਦ ਦਿੰਦਾ ਔਰ ਜਿਹੜੀ ਇਹ ਜਿੱਤ ਦਾ ਸਹੀ ਕਾਰਨ ਇਹ ਹੈ ਕਿ ਦਿੱਲੀ ਦੇ ਲੋਕਾਂ ਨੇ ਦੇਖ ਲਿਆ ਕਿ ਕੇਜਰੀਵਾਲ ਇੱਕ ਝੂਠਾ, ਫਰੇਬੀ, ਬੇਈਮਾਨ, ਕਰਪਟ ਬੰਦਾ ਹੈ। ਕਿਉਂਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ ਕੇਜਰੀਵਾਲ ਸਭਾਵਾਂ ਦੇ ਵਿੱਚ ਜਾ ਕੇ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਤੁਸੀਂ ਮੇਰੇ ਕੀਤੇ ਵੇ ਕੰਮਾਂ 'ਤੇ ਮੈਨੂੰ ਵੋਟ ਮੰਗਣ ਆਇਆ ਮੈਂ, ਵੀ ਜੇ ਮੈਨੇ ਕੰਮ ਕੀਤੇ ਵੇ ਤਾਂ ਤੁਸੀਂ ਮੈਨੂੰ ਵੋਟ ਪਾਓ।
ਜੀ।
ਤੁਸੀਂ ਅੱਜ ਦੇ ਜਦੋਂ ਇਹ ਇਲੈਕਸ਼ਨ ਹੋ ਕੇ ਹਟਿਆ ਤਾਂ ਇਹਦੇ ਕਿਸੇ ਵੀ ਸਭਾ 'ਚ ਉਹਨੇ ਇਹ ਗੱਲ ਨਹੀਂ ਕਹੀ ਕਿ ਅਸੀਂ ਕੋਈ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ, ਕਿਉਂਕਿ ਉਹਨੂੰ ਪਤਾ ਤਾਂ ਕਿ ਮੇਰੀ ਬੇਈਮਾਨੀ, ਮੇਰੀ ਕਰਪਸ਼ਨ ਜਿਹੜੀ ਉਜਾਗਰ ਹੋ ਚੁੱਕੀ ਹੈ।
ਜੀ।
ਤੇ ਉਸੀ ਦਿੱਲੀ ਦੀ ਜਿਹੜੀ ਜਨਤਾ ਦੀ, ਸਮਝਦਾਰ ਜਨਤਾ ਸੀ, ਉਹਨਾਂ ਨੇ ਦੇਖ ਲਿਆ ਵੀ ਅਗਰ ਕੇਜਰੀਵਾਲ ਦੁਬਾਰਾ ਆ ਗਿਆ ਤਾਂ ਇਹ ਦਿੱਲੀ ਨੂੰ ਲੁੱਟ ਕੇ ਖਾ ਜਾਏਗਾ, ਕਿਉਂਕਿ ਇਹਨੇ ਬਹੁਤ ਬੜੇ ਪੱਧਰ 'ਤੇ ਕਰਪਸ਼ਨ ਕੀਤੀ ਹੈ।
ਜੀ।
ਤੇ ਮੋਦੀ ਜੀ 'ਤੇ ਵਿਸ਼ਵਾਸ ਜਤਾਉਂਦੇ ਹੋਏ, ਉਹਨਾਂ ਦੀ ਗਰੰਟੀਆਂ 'ਤੇ ਵਿਸ਼ਵਾਸ ਜਤਾਉਂਦੇ ਹੋਏ ਲੋਕਾਂ ਨੇ, ਦਿੱਲੀ ਵਾਸੀਆਂ ਨੇ ਭਰੋਸਾ ਕੀਤਾ ਤੇ ਜਿਸ ਕਾਰਨ ਬਹੁਤ ਵੱਡੇ ਮਾਰਜਨ ਨਾਲ ਇਹ ਜਿੱਤ ਹੋਈ।
ਠੀਕ, thank you ਜੀ।